ਤੇ ਜਿਹੜੇ ਲੋਕ ਕਹਿੰਦੇ ਨੇ punjab ਵਿੱਚ ਕੰਮਕਾਰ ਹੈ ਨਹੀਂ ਆ, ਵਿਦੇਸ਼ਾਂ 'ਚ ਧਰਤੀ ਜਾਇਆ ਜਾਵੇ, ਇਹ ਨੌਜਵਾਨ ਵੱਲ ਜ਼ਰੂਰ ਦੇਖ ਲੈਣ। ਮਿਸਾਲ ਬਣ ਕੇ ਆਇਆ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਕਹਿੰਦੇ ਨੇ ਵੀ punjab ਵਿੱਚ ਕਾਰੋਬਾਰ ਹੈ ਨਹੀਂ ਆ।
ਅੱਜ ਘੁੰਮ ਕੇ ਤੇ ਵੇਖੋ, ਕੰਮ ਇੱਥੇ ਬਹੁਤ ਜ਼ਿਆਦਾ ਹੈ। ਜਿਹੜੇ ਪੈਸੇ ਤੁਸੀਂ ਬਾਹਰ ਲਾਣੇ, ਇੱਥੇ ਕੰਮ ਲਾਏ ਕਰ ਲਓ।
ਹੁਣ ਤੁਹਾਨੂੰ ਜਾ ਕੇ ਸਰਵਿਸ ਸੈਂਟਰਾਂ ਉੱਤੇ ਗੱਡੀਆਂ ਜਾ ਕੇ ਧੋਣ ਦੀ ਲੋੜ ਨਹੀਂ ਆ। ਗੱਡੀ ਦੀ ਘਰ ਬੈਠੇ ਹੀ ਤੁਹਾਨੂੰ ਜਿਹੜੀ ਕਿ ਵਾਸ਼ਿੰਗ ਦੀਆਂ ਸਾਰੀ ਸਹੂਲਤਾਂ ਮਿਲਣਗੀਆਂ।
ਟਾਈਮ ਵੱਧ ਲੱਗੇ ਪਰ ਕੰਮ ਚੰਗਾ ਦੇਣਾ ਜੀ ਬਸ।
ਅਨਮੋਲ ਸਿੰਘ ਸਵੇਰੇ 4:30 ਤੋਂ ਸ਼ੁਰੂ ਹੋ ਜਾਂਦਾ ਕਿਰਤ ਕਰਨ ਤੋਂ ਅਤੇ ਸ਼ਾਮ 5 ਤੱਕ ਜਿਹੜਾ ਕਿ ਮਿਹਨਤ ਕਰਦੇ ਆ। ਜਿਹਨੂੰ ਕੰਮ ਕਰਨ ਦਾ ਆ ਗਿਆ ਤਰੀਕਾ, ਉਹਦਾ ਇੱਥੇ ਹੀ america ਤੇ ਇੱਥੇ canada. ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਨੌਜਵਾਨ ਦੀਆਂ ਜਿਹਨੇ ਕਿ ਇੱਕ ਚੱਲਦਾ ਫਿਰਦਾ ਜਿਹੜਾ ਕਿ ਇੱਕ ਸੈਟਅਪ ਲਾਇਆ ਗਿਆ। ਤੁਸੀਂ ਦੇਖ ਸਕਦੇ ਹੋ ਵਾਸ਼ਿੰਗ ਦਾ। ਹੁਣ ਤੁਹਾਨੂੰ ਜਾ ਕੇ ਸਰਵਿਸ ਸੈਂਟਰਾਂ ਉੱਤੇ ਗੱਡੀਆਂ ਜਾ ਕੇ ਧੋਣ ਦੀ ਲੋੜ ਨਹੀਂ ਆ, ਉੱਥੇ ਇੰਤਜ਼ਾਰ ਕਰਨ ਦੀ ਲੋੜ ਨਹੀਂ ਆ, ਕਿਉਂਕਿ ਇਹ ਜਿਹੜਾ ਗੁਰੂ ਕਾ ਸਿੰਘ ਆ ਅਨਮੋਲ ਸਿੰਘ, ਇਸ ਵੱਲੋਂ ਚੱਲਦੀ ਫਿਰਦੀ ਇੱਕ ਜਿਹੜੀ ਵੈਨ ਤਿਆਰ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਪੂਰੀ ਲੈਸ ਆ, ਪੂਰੀ ਜਿਹੜੀ ਸਹੂਲਤਾਂ ਤੁਹਾਨੂੰ ਮਿਲਣਗੀਆਂ ਇਸ ਵੈਨ ਵਿੱਚ। ਵਾਸ਼ਿੰਗ ਤੋਂ ਲੈ ਕੇ ਕੰਪਾਊਂਡ ਤੱਕ ਤੇ ਪਾਲਿਸ਼ ਤੱਕ ਸਾਰੀ ਸਹੂਲਤਾਂ ਤੁਹਾਨੂੰ ਮਿਲਣਗੀਆਂ। ਹੁਣ ਤੁਹਾਨੂੰ ਬਹੁਤਾ ਵੇਟ ਨਹੀਂ ਕਰਨਾ ਪਊਗਾ, ਬਹੁਤਾ ਇੰਤਜ਼ਾਰ ਨਹੀਂ ਕਰਨਾ ਪਊਗਾ, ਜਾ ਕੇ ਸਰਵਿਸ ਸੈਂਟਰਾਂ ਦਾ ਗੇੜੇ ਨਹੀਂ ਕੱਢਣੇ ਪੈਣਗੇ। ਤੁਸੀਂ ਦੇਖ ਸਕਦੇ ਹੋ ਨੌਜਵਾਨ ਨੇ ਇੱਕ ਵੱਖਰੀ ਕਾਰ ਕੱਢੀ ਆ ਅਤੇ ਕਾਫੀ ਖਿੱਚ ਦਾ ਕੇਂਦਰ ਵੀ ਆ। ਗੁਰੂ ਦਾ ਲਾਡਲਾ ਸਿੰਘ ਆ ਅਨਮੋਲ ਸਿੰਘ, 25 ਸਾਲ ਇਸ ਦੀ ਉਮਰ ਆ, ਪਰ ਮੈਂ ਕਹਿ ਸਕਦਾ ਵਾਂ ਵੀ ਮਿਹਨਤ ਕਰਨ ਦਾ ਜਜ਼ਬਾ ਇਸ ਨੌਜਵਾਨ ਵਿੱਚ ਤੇ ਅੱਜ ਆਪਣਾ ਕਿਰਤ ਕਰ ਰਿਹਾ ਸੀ। ਤੁਸੀਂ ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਇਹ ਗੱਡੀ ਜਿਹੜੀ ਕਿ ਵਾਸ਼ਿੰਗ ਕੀਤੀ ਜਾ ਰਹੀ ਆ ਅਨਮੋਲ ਸਿੰਘ ਵੱਲੋਂ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹੁਣ ਤੁਹਾਨੂੰ ਜਾ ਕੇ ਸਰਵਿਸ ਸੈਂਟਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਇੰਤਜ਼ਾਰ ਨਹੀਂ ਕਰਨਾ ਪਊਗਾ। ਤੁਸੀਂ ਦੇਖ ਸਕਦੇ ਹੋ ਇਹ ਵੀ ਹਾਲਾਤ ਗੱਡੀ ਦੀ। ਘਰ ਬੈਠੇ ਹੀ ਤੁਹਾਨੂੰ ਜਿਹੜੀ ਕਿ ਵਾਸ਼ਿੰਗ ਦੀਆਂ ਸਾਰੀਆਂ ਸਹੂਲਤਾਂ ਮਿਲਣਗੀਆਂ। ਅਨਮੋਲ ਸਿੰਘ ਵੱਲੋਂ ਜਿਹੜਾ ਕਿ ਇੱਕ punjab ਜਾਂ ਗੱਲ ਕਰੀਏ ਅੰਮ੍ਰਿਤਸਰ ਸਾਹਿਬ ਦੀ ਵੱਖਰੀ ਜਿਹੜੀ ਤਕਨੀਕ ਕੀਤੀ ਗਈ ਆ। ਅਨਮੋਲ ਸਿੰਘ ਸਵੇਰੇ 4:30 ਤੋਂ ਸ਼ੁਰੂ ਹੋ ਜਾਂਦਾ ਕਿਰਤ ਕਰਨ ਤੋਂ ਅਤੇ ਸ਼ਾਮ 5 ਤੱਕ ਜਿਹੜਾ ਕਿ ਮਿਹਨਤ ਕਰਦੇ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਜਿੱਥੇ ਸਾਡੇ ਨੌਜਵਾਨ 20-20 ਲੱਖ ਰੁਪਈਆ ਲਾ ਕੇ ਵਿਦੇਸ਼ਾਂ ਦੀ ਧਰਤੀ 'ਤੇ ਜਾਂਦੇ ਨੇ ਅਤੇ ਆਪਣੇ ਮਾਂ-ਬਾਪ 'ਤੇ ਕਰਜ਼ਾ ਤੱਕ ਚੜ੍ਹਾ ਜਾਂਦੇ ਨੇ, ਪਰ ਉੱਥੇ ਜਾ ਕੇ ਵੀ ਸੈਟਅਪ ਨਹੀਂ ਹੁੰਦੇ। ਉੱਥੇ ਜਾ ਕੇ ਵੀ ਉਹਨਾਂ ਨੂੰ ਮਿਹਨਤ ਕਰਨੀ ਪੈਂਦੀ ਆ, ਉੱਥੇ ਜਾ ਕੇ ਵੀ ਲੋਕਾਂ ਦੇ ਕੰਮ ਕਰਨੇ ਪੈਂਦੇ ਬੇਗਾਨਿਆਂ ਦਾ। ਪਰ ਇੱਥੇ punjab ਵਿੱਚ ਰਹਿ ਕੇ ਹੀ ਇਹ ਅਨਮੋਲ ਸਿੰਘ ਜਿਹੜਾ ਕਿ ਕਿਰਤ ਕਰ ਰਿਹਾ, ਮਿਹਨਤ ਕਰ ਰਿਹਾ। ਜਿਹੜੇ ਨੌਜਵਾਨ ਕਹਿੰਦੇ ਨੇ ਵੀ punjab ਵਿੱਚ ਕੰਮ ਹੈ ਨਹੀਂ ਆ, ਉਹਨਾਂ ਵਾਸਤੇ ਇਹ ਮਿਸਾਲ ਬਣ ਕੇ ਆਇਆ ਅਨਮੋਲ ਸਿੰਘ। ਗੱਲਬਾਤ ਵੀ ਕਰਾਂਗੇ ਅਨਮੋਲ ਸਿੰਘ ਦੇ ਨਾਲ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਅਨਮੋਲ ਸਿੰਘ ਜਿਹੜਾ ਕਿ ਇੱਕ ਗੁਰੂ ਦਾ ਸਿੰਘ ਆ, ਉਸ ਵੱਲੋਂ ਵੱਖਰਾ ਇੱਕ ਸੈਟਅਪ ਜਿਹੜਾ ਤਿਆਰ ਕੀਤਾ ਗਿਆ ਵਾ ਅਤੇ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੀਆਂ ਨੇ ਅੰਮ੍ਰਿਤਸਰ ਦੀਆਂ, ਜਿਹੜੇ ਕਿ ਘਰ ਬੈਠੇ ਹੀ ਤੁਹਾਨੂੰ ਵਾਸ਼ਿੰਗ ਦੀ ਅਤੇ ਪੂਰੀ ਤੁਹਾਨੂੰ ਕਲੀਨਿੰਗ ਦੀ ਗੱਡੀ ਤੁਹਾਡੀ ਸਾਫ਼ ਸੁਥਰੀ ਮਿਲੇਗੀ।
ਅਨਮੋਲ ਸਿੰਘ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੱਲੀ ਕੱਲੀ ਜਿਹੜੀ ਬਰੀਕੀ ਦੇ ਨਾਲ ਸਫਾਈ ਕੀਤੀ ਜਾ ਰਹੀ ਆ, ਕਿਉਂਕਿ ਇਹ ਨੌਜਵਾਨ ਕਿਰਤ ਕਰਦੇ ਨੇ, ਮਿਹਨਤ ਕਰਦੇ ਨੇ, ਜਿਸ ਨਾਲ ਪਰਿਵਾਰ ਚੱਲਦਾ। ਨੌਜਵਾਨ ਵਿੱਚ ਮਿਹਨਤ ਕਰਨ ਦਾ ਜਜ਼ਬਾ ਵੀ ਆ, ਛੋਟੀ ਉਮਰ ਆ, ਪਰ ਮੈਂ ਕਹਿੰਦਾ ਇਸ ਉਮਰ ਵਿੱਚ ਜਿਹੜਾ ਬੰਦਾ ਕਿਰਤ ਕਰਦਾ, ਮਿਹਨਤ ਕਰਦਾ, ਉਹ ਸਾਰੀ ਉਮਰ ਬੰਦਾ ਮਾਰ ਨਹੀਂ ਖਾਂਦਾ। ਮਾੜੇ ਹਾਲਾਤਾਂ 'ਚ, ਮਾੜੀ ਗਰੀਬੀ 'ਚ, ਮਾੜੇ ਸਮੇਂ 'ਚ ਉੱਠਿਆ ਨੌਜਵਾਨ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਕਿਰਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਲਿਆ ਵਾ। ਨੌਜਵਾਨ ਵੱਲੋਂ ਗੱਡੀ ਦੀ ਵਾਸ਼ਿੰਗ ਕੀਤੀ ਜਾ ਰਹੀ ਆ, ਧਿਆਨ ਰੱਖਿਆ ਜਾ ਰਿਹਾ ਕੱਲੀ ਕੱਲੀ ਗੱਡੀ ਦਾ, ਜਿਹੜਾ ਕਿ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਦਿਖਾਈਆਂ ਨੇ। ਅਨਮੋਲ ਸਿੰਘ ਨਾਲ ਵੀ ਗੱਲਬਾਤ ਕਰਾਂਗੇ ਵੀਰ ਦੇ ਨਾਲ, ਜਿਹੜਾ ਕਿ ਅਨਮੋਲ ਸਿੰਘ ਵੱਲੋਂ ਇੱਕ ਵੱਖਰਾ ਸੈਟਅਪ ਲਗਾਇਆ ਗਿਆ ਵਾਸ਼ਿੰਗ ਦਾ, ਤੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਅਨਮੋਲ ਸਿੰਘ ਗੁਰੂ ਕਾ ਸਿੰਘ ਆ, ਜਿਸ ਵੱਲੋਂ ਇਹ ਕਿ ਜਿਹੜੀ ਕਿ ਵਾਸ਼ਿੰਗ ਕੀਤੀ ਜਾ ਰਹੀ ਹੈ ਗੱਡੀ। ਘਰ ਬੈਠੇ ਹੀ ਤੁਹਾਨੂੰ ਜਿਹੜੀਆਂ ਸਾਰੀਆਂ ਸਹੂਲਤਾਂ ਮਿਲ ਗਈਆਂ। ਅਨਮੋਲ ਸਿੰਘ ਨਾਲ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਸੈਟਅਪ ਲਗਾਇਆ ਗਿਆ ਇਸ ਬਾਰੇ ਪੁੱਛਾਂਗੇ, ਜ਼ਿਹਨ 'ਚ ਕਿਸ ਤਰ੍ਹਾਂ ਸੈਟਅਪ ਤੇ ਕੀ ਕੀ ਸਹੂਲਤਾਂ ਨਾਲ ਜਿਹੜਾ ਕਿ ਲੈਸ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਤੁਹਾਨੂੰ ਪੂਰੀਆਂ ਸਹੂਲਤਾਂ ਜਿਹੜੀਆਂ ਅਨਮੋਲ ਸਿੰਘ ਵੱਲੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਤੁਹਾਨੂੰ ਘਰ ਬੈਠੇ ਹੀ ਗੱਡੀ ਦੀ ਸਰਵਿਸ, ਗੱਡੀ ਦੀ ਵਾਸ਼ਿੰਗ, ਗੱਡੀ ਦੀ ਕੰਪਾਊਂਡਿੰਗ, ਹੋਰ ਜਿਹੜੀਆਂ ਸਹੂਲਤਾਂ ਰਹਿੰਦੀਆਂ ਨੇ ਉਹ ਸਾਰੀਆਂ ਸਹੂਲਤਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਵਿਖਾ ਰਹੇ ਹਾਂ। ਕੱਟ ਮਾਰ। ਤੇ ਮੈਨੂੰ ਇਸ ਵੀ ਅਸੀਂ ਦੇਖਿਆ ਵੀ ਬਹੁਤ ਸਹੂਲਤਾਂ ਵਾ, ਜਿਹੜੇ ਸੈਂਟਰ ਸਰਵਿਸ ਸੈਂਟਰ ਜਾ ਕੇ ਸਹੂਲਤਾਂ ਮਿਲਦੀਆਂ, ਤੁਸੀਂ ਉਹ ਤੋਂ ਮੈਨੂੰ ਲੱਗਦਾ ਬਾਅਦ ਹੀ ਸਹੂਲਤਾਂ ਦੇ ਰਹੇ ਹੋ। ਕਸਟਮਰ ਕਿੰਨਾ ਕੁ ਸੈਟੀਸਫਾਈ ਹੁੰਦਾ ਆਪਣੇ ਆਪ ਨੂੰ, ਕਿੰਨੇ ਕੁ ਖੁਸ਼ ਮਹਿਸੂਸ ਹੁੰਦਾ ਵੀ ਯਾਰ ਮੇਰਾ ਸਮਾਂ ਬਚ ਗਿਆ, ਮੇਰਾ ਵਕਤ ਬਚ ਗਿਆ ਤੇ ਸਾਰੀ ਸਹੂਲਤਾਂ ਮੈਨੂੰ ਇੱਥੇ ਮਿਲ ਗਈਆਂ?
ਸਾਡੀ ਪਹਿਲੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਕਸਟਮਰ ਸੈਟੀਸਫਾਈ ਕਰੀਏ, ਭਾਵੇਂ ਟਾਈਮ ਵੱਧ ਲੱਗ ਜੇ, ਪਹਿਲਾਂ ਕੁਆਲਿਟੀ ਦੇ ਦੇ, ਕੁਆਂਟੀਟੀ ਬਾਅਦ ਚੋਂ ਕਰ ਲਾਂਗੇ ਜੀ।
ਹੂੰ ਹੂੰ
ਸਾਡਾ ਪਹਿਲੀ ਮਤਲਬ ਕਿ ਪ੍ਰਾਇਓਰਿਟੀ ਇਹੀ ਹੈਗੀ ਆ ਕਿ ਪਹਿਲਾਂ ਕੁਆਂਟੀਟੀ ਆਪਣਾ ਕੁਆਲਿਟੀ ਦੇਣੀ ਹੈ, ਕੁਆਂਟੀਟੀ ਬਾਅਦ ਚੋਂ।
ਠੀਕ ਹੈ। ਤੇ ਮੈਨੂੰ ਇਸ ਵੀ ਗੁਰੂ ਦੇ ਸਿੰਘ ਦੇ ਗੁਰੂ ਕੀ ਲਾਡਲੀਆਂ ਫੌਜਾਂ ਨੇ, ਬਾਣੀ ਨਾਲ ਜੁੜੇ ਹੋ, ਬਾਣੀ ਨਾਲ ਜੁੜੇ ਹੋ, ਲੋਕ ਕਿੰਨਾ ਵਿਸ਼ਵਾਸ ਕਰਦੇ ਹੋ, ਲੋਕ ਕਿੰਨਾ ਕੁ ਪਿਆਰ ਕਰਦੇ ਨੇ ਤੁਹਾਨੂੰ?
ਇੰਨਾ ਕੁ ਵਿਸ਼ਵਾਸ ਹੈਗਾ ਜੀ, ਬਸ ਕਸਟਮਰ ਨੂੰ ਸਵੇਰੇ 4:30 ਵੀ ਫੋਨ ਕਰਦੀ ਹੈ, ਬਸ ਕਸਟਮਰ ਤੋਂ ਚਾਬੀ ਫੜਾਉਂਦਾ ਜੇ ਅਤੇ ਗੇਟ ਖੋਲ੍ਹ ਦਿੰਦਾ ਜੇ, ਉਹ ਕਹਿੰਦਾ ਤੁਹਾਨੂੰ ਜੋ ਚਾਹੀਦਾ ਆਪੇ ਲੈ ਲਓ ਜੀ, ਬਸ ਇੰਨਾ ਵਿਸ਼ਵਾਸ ਜੀ।
ਹੂੰ ਹੂੰ ਠੀਕ ਹੈ। ਤੇ ਮੈਨੂੰ ਇਸ ਵੀ ਗੱਡੀ ਦੀ ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਵਾਸ਼ਿੰਗ ਤੋਂ ਲੈ ਕੇ ਹੋਰ ਕੀ ਕੀ ਕੰਮ ਕੀਤੇ ਜਾਂਦੇ ਨੇ ਤੇ ਸਮਾਂ ਕਿੰਨਾ ਤਸੱਲੀ ਬਖਸ਼ ਕੰਮ ਕੀਤਾ ਜਾਂਦਾ, ਅਗਲੇ ਨੂੰ ਹੁੰਦਾ ਤਾਂ ਨਹੀਂ ਭਾਈ ਸ਼ਾਇਦ ਬੰਦਾ ਆਇਆ ਜਲਦੀ ਜਲਦੀ ਪਾਣੀ ਮਾਰ ਕੇ ਚੱਲ ਗਿਆ ਕਿਤੇ?
ਨਹੀਂ ਜੀ, ਉਹੀ ਪਹਿਲਾਂ ਵਾਲੀ ਗੱਲ ਜੀ, ਪਹਿਲਾਂ ਕੁਆਲਿਟੀ ਦੇਣੀ ਹੈ ਜੀ, ਟਾਈਮ ਭਾਵੇਂ ਵੱਧ ਲੱਗ ਜੇ ਜੀ।
ਹੂੰ ਹੂੰ
ਸਾਰਾ ਕੰਮ ਭਾਵੇਂ ਆਪਣਾ ਭਾਵੇਂ ਵਾਸ਼ਿੰਗ ਕਰਨੀ ਆ ਜਾਂ ਡਰਾਈ ਕਲੀਨਿੰਗ, ਕੰਪਾਊਂਡ ਕੁਛ ਵੀ ਕਰਨਾ ਵਾ, ਸਾਰਾ ਮਤਲਬ ਕਿ ਟਾਈਮ ਥਰੂ ਕਰਨਾ ਜੀ।
ਹੂੰ ਕੰਮ ਦੇਣਾ।
ਟਾਈਮ ਵੱਧ ਲੱਗ ਜੇ ਪਰ ਕੰਮ ਚੰਗਾ ਦੇਣਾ ਜੀ ਬਸ। ਹਾਂਜੀ ਜੀ।
ਬਿਲਕੁਲ ਜੀ। ਤੇ ਦਰਸ਼ਕਾਂ ਨੂੰ ਜ਼ਰੂਰ ਸੁਨੇਹਾ ਦੇ ਦਿਓ, ਮੈਂ ਜਿਵੇਂ ਗੱਲ ਕੀਤੀ ਵੀ ਨੌਜਵਾਨ ਸਾਡੇ ਵਿਦੇਸ਼ਾਂ ਵਿੱਚ ਜਾ ਰਹੇ ਨੇ 20-20 ਲੱਖ ਰੁਪਏ ਲਾ ਕੇ, ਮਾਂ-ਬਾਪ ਤੇ ਵੀ ਕਰਜ਼ਾ ਚੜ੍ਹ ਜਾਂਦਾ ਵਾ ਤੇ ਆਪ ਵੀ ਜਾ ਕੇ ਬੇਗਾਨੇ ਮੁਲਕ 'ਚ ਕੰਮਕਾਰ ਨਹੀਂ ਮਿਲਦਾ, ਸੈੱਟ ਨਹੀਂ ਹੁੰਦਾ, ਫਿਰ ਡਿਪਰੈਸ਼ਨ ਚੱਲ ਜਾਂਦੇ ਨੇ। ਤੇ ਜੇ ਕਹਿੰਦੇ ਨੇ ਪੰਜਾਬ 'ਚ ਕੰਮਕਾਰ ਹੈ ਨਹੀਂ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ ਇੱਥੇ ਤੁਸੀਂ ਬਸ ਥੋੜ੍ਹਾ ਜਿਹਾ ਨਿਕਲ ਕੇ ਸਰਵੇ ਸਰਵੇ ਕਰੋ, ਕੰਮ ਇੱਥੇ ਵੀ ਬੜਾ ਹੈਗਾ ਜੀ। ਇੱਕ ਵਾਰੀ ਤੁਸੀਂ ਬਾਹਰ ਆਓ, ਪੂਰੇ ਪੰਜਾਬ 'ਚ ਘੁੰਮ ਕੇ ਤੇ ਵੇਖੋ, ਕੰਮ ਇੱਥੇ ਬਹੁਤ ਜ਼ਿਆਦਾ ਹੈਗਾ। ਜਿਹੜੇ ਪੈਸੇ ਤੁਸੀਂ ਬਾਹਰ ਲਾਣੇ, ਉਹ ਇੱਥੇ ਕੰਮ ਲਾਏ ਕਰ ਲਓ।
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਜੀ।
ਤੇ ਮੈਨੂੰ ਇਸ ਤੋਂ ਅਨਮੋਲ ਸਿੰਘ ਜੀ, ਤੁਸੀਂ ਨਹੀਂ ਸੋਚਿਆ ਵਿਦੇਸ਼ ਜਾਣ ਬਾਰੇ ਵੀ ਬਾਹਰ ਜਾਇਆ ਜਾਵੇ?
ਨਹੀਂ ਜੀ, ਅੰਮ੍ਰਿਤਸਰ ਛੱਡ ਕੇ ਜਾਣ ਨੂੰ ਜੀਅ ਨਹੀਂ ਕਰਦਾ। ਇੱਥੇ ਸਭ ਕੁਛ ਹੀ ਹੈਗਾ ਵਾ। ਸਭ ਤੋਂ ਪਹਿਲੀ ਗੱਲ ਇੱਥੇ ਗੁਰੂ ਰਾਮਦਾਸ ਜੀ ਹੈਗੇ ਆ, ਬਸ ਉਹਨਾਂ ਦੀ ਕਿਰਪਾ ਨਾਲ ਲੱਗੇ ਹੋਏ, ਮਹਾਰਾਜ ਦੀ ਕਿਰਪਾ ਦੇ ਨਾਲ ਰੋਜ਼ ਸਵੇਰੇ ਨਾਂ ਲੈ ਕੇ ਮਹਾਰਾਜ ਦਾ ਤੇ ਕੰਮ ਤੇ ਆਈ ਦਾ ਜੀ, ਬਸ ਉਹੀ ਕੰਮ ਕਰਵਾਈ ਜਾਣ ਡੇ ਸਾਡੇ ਕੋਲ।
ਬਿਲਕੁਲ ਜੀ। ਤੇ ਮੈਨੂੰ ਇਸ ਤੋਂ ਵੀ ਸਾਬਤ ਸੂਰਤ ਸਿੱਖ ਜੇ, ਬੜਾ ਚੰਗਾ ਲੱਗਾ ਤੁਹਾਨੂੰ ਵੇਖ ਕੇ। ਅਸੀਂ ਦੇਖਿਆ ਵੀ ਬਹੁਤ ਘੱਟ ਲੋਕ ਹੁੰਦੇ ਨੇ ਸਾਬਤ ਸੂਰਤ ਸਿੱਖ, ਜ਼ਿਆਦਾਤਰ ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ। ਕੀ ਕਹਿਣਾ ਚਾਹੋਗੇ ਜੇ ਲੋਕਾਂ ਨੂੰ, ਕੀ ਸੁਨੇਹਾ ਦੇਣਾ ਚਾਹੋਗੇ?
ਇਹ ਤੇ ਜੀ ਮਹਾਰਾਜ ਜੀ ਮੈਂ ਕਹਿੰਦਾ ਸੁਮੱਤ ਬਖਸ਼ੇ, ਬਸ ਮਨ ਮਾਤਾ ਹੋ ਜਾਂਦੇ ਕਿਸੇ ਵੇਲੇ, ਪਰ ਜਦੋਂ ਕੋਈ ਨਾ ਜਦੋਂ ਕਿਸੇ ਵੇਲੇ ਮਹਾਰਾਜ ਕਿਰਪਾ ਕਰਦੇ ਫਿਰ ਐਂ ਸਭ ਚੜ੍ਹਦੀ ਕਲਾ ਹੋ ਜਾਂਦੇ ਭਾਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਗੁਰੂ ਦੇ ਸਿੰਘ ਅਨਮੋਲ ਸਿੰਘ ਦੇ ਨਾਲ। ਤੁਸੀਂ ਦੇਖਿਆ ਵੀ ਜਿਹੜਾ ਕਿ ਸਰਵਿਸ ਸੈਂਟਰ ਖੋਲ੍ਹਿਆ ਗਿਆ ਇਸ ਵੱਲੋਂ, ਚੱਲਦੀ ਫਿਰਦੀ ਇੱਕ ਜਿਹੜੀ ਕਿ ਵੈਨ ਤਿਆਰ ਕੀਤੀ ਗਈ ਆ। ਹੁਣ ਤੁਹਾਨੂੰ ਸਰਵਿਸ ਸੈਂਟਰਾਂ ਦੇ ਗੇੜੇ ਕੱਢਣ ਦੀ, ਚੱਕਰ ਕੱਢਣ ਦੀ ਲੋੜ ਨਹੀਂ ਆ, ਨਾ ਹੀ ਬਹੁਤਾ ਸਮਾਂ ਕੱਢਣ ਦੀ ਲੋੜ ਆ। ਬਸ ਫੋਨ ਕਰੋ ਵੀਰ ਨੂੰ, ਵੀਰ ਤੁਹਾਡੇ ਬੂਹੇ ਅਗਾੜੀ ਗੱਡੀ ਲੈ ਕੇ ਆ ਜਾਏਗਾ ਤੇ ਬਸ ਚਾਬੀ ਫੜਾਉਣ ਦੀ ਦੇਰ ਆ। ਤੁਸੀਂ ਭਾਵੇਂ ਸੁੱਤੇ ਹੋ ਜਾਂ ਆਪਣਾ ਕੰਮ ਕਰ ਰਹੇ ਹੋ, ਇੱਕ ਘੰਟੇ ਬਾਅਦ ਤੁਹਾਡੀ ਗੱਡੀ ਜਿਹੜੀ ਆ ਪੂਰੀ ਵਾਸ਼ਿੰਗ ਮਿਲੇਗੀ ਅਤੇ ਪੂਰੀ ਸਹੂਲਤਾਂ ਨਾਲ ਲੈਸ ਗੱਡੀ ਆ। 10 ਤੋਂ 12 ਲੱਖ ਰੁਪਇਆ ਲਾ ਕੇ ਗੱਡੀ ਤਿਆਰ ਕੀਤੀ ਗਈ ਆ। ਤੇ ਜਿਹੜੇ ਲੋਕ ਕਹਿੰਦੇ ਨੇ punjab ਵਿੱਚ ਕੰਮਕਾਰ ਹੈ ਨਹੀਂ ਆ, ਵਿਦੇਸ਼ਾਂ ਦੀ ਧਰਤੀ ਜਾਇਆ ਜਾਵੇ, ਇਹ ਨੌਜਵਾਨ ਵੱਲ ਜ਼ਰੂਰ ਦੇਖ ਲੈਣ, ਮਿਸਾਲ ਬਣ ਕੇ ਆਇਆ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਕਹਿੰਦੇ ਨੇ ਵੀ punjab ਵਿੱਚ ਕਾਰੋਬਾਰ ਹੈ ਨਹੀਂ ਆ। ਜੇਕਰ punjab ਵਿੱਚ ਸਾਰੇ ਨੌਜਵਾਨ ਵਿਦੇਸ਼ ਵੀ ਚੱਲ ਜਾਣਗੇ ਤੇ ਮੈਨੂੰ ਲੱਗਦਾ ਫਿਰ ਇੱਥੇ ਫਿਰ ਪ੍ਰਵਾਸੀ ਜਿਹੜੇ ਵੀਰ ਨੇ ਉਹ ਆ ਕੇ ਇੱਥੇ ਕੰਮਕਾਰ ਸਾਂਭਣਗੇ। ਐ ਕਿ ਪੰਜਾਬੀਓ, ਤੁਹਾਨੂੰ ਜਾਗਣ ਦੀ ਲੋੜ ਆ, ਕੰਮਕਾਰ ਕਰਨ ਦੀ ਨੀਤ ਹੋਣੀ ਚਾਹੀਦੀ ਆ। ਇੱਥੇ ਹੀ ਜਿਹੜਾ ਜਿਹਨੂੰ ਕੰਮ ਕਰਨ ਦਾ ਆ ਗਿਆ ਤਰੀਕਾ, ਉਹਦਾ ਇੱਥੇ ਹੀ america ਤੇ ਇੱਥੇ canada। ਐ ਕਿ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਕਿ ਪੰਜਾਬੀ ਨੂੰ ਅਤੇ ਪੰਜਾਬੀਅਤ ਨੂੰ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।